पंचायत।
ਹਾਂਜੀ, ਪਹਿਲਾਂ ਤਾਂ ਤੁਸੀਂ ਜਿਹੜੀ ਰਾਸ਼ਟਰੀ ਮਹਾਂ ਪੰਚਾਇਤ, ਪੂਨੀਆ ਪੰਚਾਇਤ ਜੋ ਵੀ ਹੈ, ਉਹਦੇ ਬਾਰੇ ਜਾਣਕਾਰੀ ਦਿਓ ਥੋੜੀ ਜਿਹੀ ਸੰਖੇਪ 'ਚ।
ये राष्ट्रीय पूनिया महापंचायत है जिसका मैं राष्ट्रीय संयोजक हूँ। मेरा नाम सुबेर पुनिया है और इसके राष्ट्रीय अध्यक्ष हैं बलेराम जी पुनिया, जो राजगढ़ राजस्थान से हैं। मैं यहाँ हरियाणा से हूँ और ये भाई पंजाब से हैं। हमारा पूरे देश के अंदर पुनिया पंचायत है जो इसमें हमारी मेंबरशिप 70 लाख प्लस है। जाटों में सबसे बड़ा गोत्र पुनिया गोत्र है। हिंदुस्तान के अंदर जाटों में सबसे बड़ा गोत्र।
कौन कौन सी स्टेट है, एक बार दोबारा रिपीट करना, कौन कौन सी स्टेट में आपका है?
हमारा पंजाब, हरियाणा और राजस्थान में हमारे 4000 गांव हैं। बहुत बड़ा गोत्र है और जाटों का सबसे बड़ा गोत्र जो है पुनिया गोत्र है। वो पंजाब में भी हमारा 350 के करीब गांव में रहते हैं पुनिया लोग।
ਇੱਥੇ ਪਹਿਲੀ ਵਾਰ ਆਏ ਹੋ ਤੁਸੀਂ ਇਸ ਮੋਰਚੇ 'ਚ?
मैं पहले ना, हम तो हाँ, मोर्चे में हम पहली बार आए और हमने आज प्रधान जी को समर्थन किया है,
ਓਕੇ। ਡੱਲੇਵਾਲ ਸਾਹਿਬ ਤੇ ਦੋਨੋਂ ਫੋਰਮਾਂ ਕੋ।
डल्लेवाल साहब। हाँ।
ਓਕੇ, ਤੇ ਕੀ ਤੁਸੀਂ ਮਤਲਬ ਸੋਚਦੇ ਹੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਤੁਹਾਡਾ ਸਹਿਯੋਗ ਹੈ ਕਿਸ ਰੂਪ 'ਚ ਹੋਏਗਾ? ਮੈਂ ਥੋੜਾ ਜਿਹਾ ਸਪਸ਼ਟ ਕਰ ਦਿਆਂ। ਇੱਕ ਤੇ ਸਹਿਯੋਗ ਹੁੰਦਾ ਹੈ ਕਿ ਵੱਡੀ ਗਿਣਤੀ 'ਚ ਤੁਸੀਂ ਆਪਣੇ ਮੈਂਬਰਾਂ ਨੂੰ ਇਸ ਦੇ ਵਿੱਚ ਪਾਰਟਿਸਿਪੇਟ ਕਰਾਓਗੇ, ਸ਼ਮੂਲੀਅਤ ਕਰਾਓਗੇ, वो भाग लेंगे इसमें।
मैं समझ गया।
ਇਹਦੇ 'ਚ ਜੀ।
दूसरा है कि कई बार इकोनॉमिक एड भी दे देते हैं हम।
इकोनॉमिक एड नहीं देंगे हम, तन मन धन से सभी और संख्या में बल में भी हम सबसे आगे रहेंगे।
ओके, और ये जो अनशन का इन्होंने ढंग अपनाया है, संघर्ष के जो रूप अपनाया है, इससे आप सहमत हैं?
हाँ, सहमत हैं। किसानों के साथ जो जाति हो रही है, कोई न कोई तो लड़ने वाला आगे आएगा।
नहीं, कई लोग कहते हैं कि कई लोग कहते हैं कि मरण व्रत नहीं रखना चाहिए, वैसे लड़ना चाहिए।
पीछे भी ऐसे जब
ਨਹੀਂ, ਦੇਖੋ ਜੀ, ਉਹ ਜੋ ਵੀ ਆਗੂ ਨੇ, ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਪੂਨੀਆ ਪੰਚਾਇਤ ਸੰਗਰੂਰ, ਕੁਲਵਿੰਦਰ ਸਿੰਘ ਪੂਨੀਆ ਜੀ।
ਤੁਹਾਡਾ ਨਾਮ ਕੀ? ਸ਼ੁਭ ਨਾਮ? ਕੁਲਵਿੰਦਰ ਸਿੰਘ।
ਹਾਂਜੀ, ਮੈਂ ਸਰ ਜੋ ਜਥੇਬੰਦੀ ਦੇ ਆਗੂ ਨੇ ਉਹ ਉਹਨਾਂ ਦਾ ਫੈਸਲਾ, ਅਸੀਂ ਜੋ ਕਰਨਗੇ ਉਹਨਾਂ ਦਾ ਸਾਥ ਦੇਵਾਂਗੇ। ਅਸੀਂ ਸਭ ਤੋਂ ਪਹਿਲਾਂ ਪ੍ਰੈਜ਼ੀਡੈਂਟ ਹੋਣ ਤੋਂ ਪਹਿਲਾਂ ਕਿਸਾਨ ਆ, ਕਿਸੇ ਵੀ ਪਾਰਟੀ ਤੋਂ ਪਹਿਲਾਂ ਅਸੀਂ ਕਿਸਾਨ ਆਏ।
ਬਿਲਕੁਲ।
ਸਾਡੀ ਰੋਜੀ ਰੋਟੀ ਵਾਸਤੇ ਕੋਈ ਵੀ ਇਨਸਾਨ ਕਿਸੇ ਵੀ ਪ੍ਰੋਫੈਸ਼ਨਲ ਚਾਹੋ, ਕਿਸੇ ਵੀ ਕਿੱਤੇ ਚਾਹੋ, ਉਹ ਮੰਨ ਲਓ ਆਪਦੀ ਰੋਟੀ ਵਾਸਤੇ ਤਾਂ ਹੀ ਮਰੂਗਾ ਵੀ, ਹੱਕ ਵਾਸਤੇ ਲੜੂਗਾ ਵੀ।
ਹੂੰ ਹੂੰ
ਉਹ ਜੋ ਵੀ ਜਥੇਬੰਦੀ ਸਰਦਾਰ ਡੱਲੇਵਾਲ ਸਾਹਿਬ ਕਰਦੇ ਨੇ, ਤਾਂ ਜੋ ਸਾਡੀ ਮੰਨ ਲਓ ਪੂਨੀਆ ਪੰਚਾਇਤ ਵੱਲੋਂ ਸਾਡਾ ਫੈਸਲਾ, ਸਾਰੀਆਂ ਸਟੇਟਾਂ ਵੱਲੋਂ ਜਿੱਥੇ ਵੀ ਸਾਡੇ ਪੂਨੀਆ ਬੈਠੇ ਆ ਉਹਨਾਂ ਵੱਲੋਂ ਜੋ ਵੀ ਜਥੇਬੰਦੀ ਫੈਸਲਾ ਲਊ, ਤਾਂ ਉਹ ਸਾਡਾ ਸਾਰਿਆਂ ਵੱਲੋਂ ਜਿੰਨੇ ਅਸੀਂ ਆਗੂ ਹਾਂ ਕਮੇਟੀ ਦੇ, ਸਾਡੀ ਮੰਨ ਲਓ ਰਾਜਗੜ੍ਹ ਤੋਂ ਰਾਜਸਥਾਨ ਤੋਂ ਚੱਲਦੀ ਆ ਟੀਮ, ਉੱਥੋਂ ਸਾਡੇ ਜਿਹੜੇ ਮੇਨ ਪ੍ਰਧਾਨ ਨੇ, ਮੁਖੀਆ ਨੇ, ਉਹਨਾਂ ਦੇ ਸੰਦੇਸ਼ ਅਨੁਸਾਰ ਹੀ ਅਸੀਂ ਆਏ ਹਾਂ ਅਤੇ ਉਹਨਾਂ ਦੇ ਮੁਤਾਬਕ ਹੀ ਅਸੀਂ ਕੰਮ ਕਰਾਂਗੇ। ਜਿਵੇਂ ਵੀ ਪਹਿਲਾਂ ਅਸੀਂ ਦਿੱਲੀ ਵੀ ਅਸੀਂ ਨੇ ਆਪਣਾ ਅਲੱਗ ਤੋਂ ਮਹਾਂਪੰਚਾਇਤ ਵੱਲੋਂ ਟੈਂਟ ਵੀ ਲਗਾ ਕੇ ਰੱਖੇ।
ਓਕੇ।
ਹਾਂਜੀ, ਤੇ ਹੁਣ ਵੀ ਸਾਡੀ ਮੀਟਿੰਗ ਹੋਊਗੀ, ਹੋ ਸਕਦੇ ਤਾਂ ਅਸੀਂ ਇੱਥੇ ਵੀ ਜੋ ਵੀ ਹੋਊਗਾ ਤਾਂ ਅਸੀਂ ਵੱਧ ਤੋਂ ਵੱਧ ਸਾਥ ਦੇਵਾਂਗੇ।
और बहुत बढ़िया।
ਅੱਛਾ, ਇੱਕ ਗੱਲ ਮੈਂ ਤੁਹਾਡੇ ਕੋਲੋਂ ਜਾਣਕਾਰੀ ਲੈਣੀ ਚਾਹੁੰਦਾ ਕਿ ਤੁਸੀਂ ਪੰਜਾਬੀ ਹੋ,
ਹਾਂਜੀ।
ਇਸ ਤੋਂ ਪਹਿਲਾਂ ਡੱਲੇਵਾਲ ਸਾਹਿਬ ਨਾਲ ਦੇ ਸੰਪਰਕ 'ਚ ਆਏ ਤੁਸੀਂ ਕਦੀ, ਜਾਂ ਉਹਨਾਂ ਨਾਲ ਕੋਈ ਵਾਹ ਪਿਆ ਤੁਹਾਡਾ, ਜਾਂ ਪਹਿਲੀ ਵਾਰ ਤੁਹਾਡਾ ਵੀ?
ਨਹੀਂ ਨਹੀਂ, ਪਹਿਲੀ ਵਾਰ, ਪਹਿਲੀ ਵਾਰ।
ਅੱਛਾ, ਤੁਹਾਡਾ ਵੀ ਪਹਿਲੀ ਵਾਰ।
ਅਸੀਂ ਪਹਿਲਾਂ
ਕਿਹੜੀ ਚੀਜ਼ ਨੇ ਤੁਹਾਨੂੰ ਪ੍ਰੇਰਿਤ ਕੀਤਾ ਇੱਥੇ ਆਉਣ ਲਈ? ਸੋਸ਼ਲ ਮੀਡੀਆ ਦੇ ਵਿੱਚ ਦੇਖਿਆ ਜਾਂ ਤੁਹਾਡੇ ਨਾਲ ਕਿਸੇ ਨੇ ਸੰਪਰਕ ਕੀਤਾ?
ਸੋਸ਼ਲ ਮੀਡੀਆ ਵੀ ਚਲਾਉਂਦੇ, ਸੋਸ਼ਲ ਮੀਡੀਆ ਤੋਂ ਵੀ ਹੈ।
ਹੂੰ
ਤੇ ਨੰਬਰ 2, ਅਸੀਂ ਤੁਹਾਨੂੰ ਪਹਿਲਾਂ ਵੀ ਕਿਹਾ ਜੀ, ਅਸੀਂ ਕਿਸਾਨ ਹਾਂ, ਅਸੀਂ ਖੇਤੀ ਨਾਲ ਸੰਬੰਧਿਤ ਹਾਂ, ਖੇਤੀ ਕਾਰੋਬਾਰੀ ਕਰਦੇ ਹਾਂ ਜੀ।
ਬਿਲਕੁਲ। ਹੂੰ
ਉਹਦੇ ਕਰਕੇ ਅਸੀਂ ਕਿਸੇ ਤੋਂ ਨਹੀਂ, ਪਹਿਲਾਂ ਆਪਦੇ ਵਾਸਤੇ ਵੀ ਆ।
ਹੂੰ
ਤੇ ਨੰਬਰ 2, ਅਸੀਂ ਜੋ ਸਾਡੀ ਮਹਾਂ ਪੰਚਾਇਤ ਬਣਾਈ ਹੋਈ ਆ, ਉਹਦੇ 'ਚ ਕਿਤੇ ਵੀ ਕੋਈ ਮੰਨ ਲਓ ਕਿਸੇ ਵੀ ਸਾਡੇ ਬੰਦੇ 'ਤੇ ਜਾਂ ਕਿਸੇ ਮੰਨ ਲਓ ਸਮਾਜਿਕ ਕੰਮ 'ਚ ਕੋਈ ਭੀੜ ਆਉਂਦੀ ਹੈ ਜਾਂ ਕੋਈ ਖੁਸ਼ੀ ਕੰਮ 'ਤੇ, ਅਸੀਂ ਉਹਦੀ ਸਾਡੀ ਸੈਟਿੰਗ ਜਦੋਂ ਮੀਟਿੰਗ ਹੁੰਦੀ ਆ ਤਾਂ ਅਸੀਂ ਉਹਦੇ ਮੁਤਾਬਕ ਵੀ ਚੱਲਦੇ ਹਾਂ।
ਹੂੰ ਹੂੰ ਹੂੰ। ਅੱਛਾ, ਇੱਥੇ ਇੱਕ ਨਾਲ ਮਿਲਦਾ ਜੁਲਦਾ ਸਵਾਲ ਹੈ ਕਿ ਤੁਸੀਂ ਇਹ ਗੱਲ ਕਹੀ ਹੈ ਕਿ ਅਸੀਂ ਕਿਸਾਨ ਹਾਂ ਤੇ ਸਾਡਾ ਸਿੱਧਾ ਸੰਬੰਧ ਹੈਗਾ ਇਹਨਾਂ ਮਸਲਿਆਂ ਦੇ ਨਾਲ।
ਹਾਂਜੀ।
ਇੱਕ SKM ਦੀ ਅਗਵਾਈ ਦੇ ਵਿੱਚ ਅੱਜ ਮੋਗੇ ਰੈਲੀ ਵੀ ਹੋਈ ਹੈ, ਉਹ ਵੀ ਕਿਸਾਨ ਹੈਗੇ, ਕਿਸਾਨਾਂ ਦੇ ਆਗੂ ਨੇ। ਕੀ ਤੁਹਾਡਾ ਕੋਈ ਡੈਪੂਟੇਸ਼ਨ ਵਗੈਰਾ ਜਾਂ ਤੁਹਾਡਾ ਕੋਈ ਗਰੁੱਪ ਉੱਥੇ ਗਿਆ?
ਨਹੀਂ ਜੀ,
नहीं गए।
ਨਹੀਂ ਗਿਆ।
ਨਹੀਂ ਗਏ।
ਤੁਸੀਂ ਇਹਦੇ ਵਿੱਚ ਕੋਈ ਫਰਕ ਦੇਖਦੇ ਹੋ ਕਿ ਇੱਥੇ ਆਉਣਾ ਵੱਧ ਜ਼ਰੂਰੀ ਹੈ, ਉੱਥੇ ਚੱਲ ਸਕਦਾ ਹੈਗਾ ਕੋਈ?
ਹਾਂ, ਇਹ ਸਵਾਲ ਤੁਹਾਡਾ ਇਹਦੇ 'ਚ ਦੇਖੋ, ਬਾਹਰਲੀਆਂ ਕੰਟਰੀਆਂ 'ਚ ਕਿਤੇ ਵੀ ਕੋਈ ਕਿਸੇ ਨੂੰ ਜਾਨੀ ਨੁਕਸਾਨ ਹੋ ਰਿਹਾ ਜਾਂ ਕੋਈ ਮੰਨ ਲਓ ਐਕਸੀਡੈਂਟ ਹੋ ਗਿਆ ਜਾਂ ਉਹ ਗੌਰਮੈਂਟਾਂ ਕੀ ਕਰਦੀਆਂ ਨੇ, ਜਹਾਜ਼ ਤੱਕ ਭੇਜ ਦਿੰਦੀਆਂ ਨੇ।
ਹਾਂ। ਹੂੰ ਹੂੰ
ਉੱਥੇ ਇੱਕ ਇਨਸਾਨ ਦੀ ਜਾਨ ਦੀ ਕੀਮਤ ਬਹੁਤ ਜ਼ਿਆਦਾ।
ਹੂੰ
ਇੱਥੇ ਇੱਕ ਹੱਕ ਵਾਸਤੇ ਲੜਨ ਲਈ ਕੋਈ ਗੱਲਬਾਤ ਵੀ ਨਹੀਂ ਕਰ ਰਿਹਾ।
ਹੂੰ
ਸਾਨੂੰ ਸਭ ਤੋਂ ਪਹਿਲਾਂ ਮੰਨ ਲਓ ਇੱਕ ਤਰਸ ਦੇ ਆਧਾਰ 'ਤੇ ਵੀ ਇੱਕ ਕਿਸੇ ਦੇ ਬੱਚੇ ਨੇ, ਉਹਨਾਂ ਦੇ ਵੀ ਡੱਲੇਵਾਲ ਸਾਹਿਬ ਦੇ ਲੀਡਰ ਨੇ, ਲੀਡਰ ਦਾ ਵੀ ਪਰਿਵਾਰ ਆ ਕਿ ਕੋਈ ਵੀ ਮੰਨ ਲਓ ਦੁਨੀਆ 'ਤੇ ਆਪਾਂ ਸਾਇੰਸ ਦਾ ਯੁੱਗ ਹੈ, ਜੇ ਕਿਸੇ ਦੇ ਆਪਣੇ ਤਰਸ ਰਹਿਮ ਜਾਣ ਦਾ ਨਹੀਂ ਹੈ ਤਾਂ ਆਪਣੀ ਹਕੂਮਤ ਦਾ ਕੋਈ ਫਾਇਦਾ ਨਹੀਂ।
ਹੂੰ ਹੂੰ ਹੂੰ
ਉਹ ਗੱਲ ਦਾ ਵੀ ਅਸੀਂ ਵੱਡਾ ਪੁਆਇੰਟ ਆ। ਅਸੀਂ ਸਾਰੀਆਂ ਗੱਲਾਂ ਛੱਡ ਕੇ ਕਿ ਜਿੱਥੇ ਕੋਈ ਬੰਦਾ ਜਾਨ ਕੁਰਬਾਨ ਕਰ ਰਿਹਾ ਸੀ, ਉਹਦੇ ਨਾਲ ਵੀ ਇਨਸਾਨੀਅਤ ਤੌਰ 'ਤੇ ਖੜਾਂਗੇ, ਖੜ੍ਹੇ ਹਾਂ, ਉਹਦੇ ਕਰਕੇ ਵੀ ਆਏ ਅਸੀਂ।
ਹੂੰ ਹੂੰ
ਸਾਨੂੰ ਉਹਨਾਂ ਦੀ ਜਾਨ ਦੀ ਬਹੁਤ ਜ਼ਿਆਦਾ, ਕਿਸੇ ਵੀ ਦੁਨੀਆ 'ਤੇ ਕੋਈ ਵੀ ਇਨਸਾਨ ਆ, ਉਹਦੀ ਆਪਾਂ ਵਿਅਕਤੀਗਤ ਆ ਜਿਹੜਾ ਇਨਸਾਨ ਆ, ਉਹਨੂੰ ਹੈਲਪ ਕਰਨੀ ਚਾਹੀਦੀ ਆ ਜਿੰਨੀ ਵੀ ਹੈ।
ਹੂੰ ਹੂੰ। ਅੱਛਾ, ਤੁਹਾਨੂੰ ਕੀ ਲੱਗਦਾ ਹੈ ਕਿ ਜਿਸ ਤਰ੍ਹਾਂ ਦੀ ਇਹ ਸਰਕਾਰ ਹੁਣ ਲਗਾਤਾਰ ਕੇਂਦਰ ਦੇ ਵਿੱਚ ਆਪਣਾ ਕੰਟਰੋਲ ਬਹੁਤ ਜ਼ਿਆਦਾ ਸਖਤ ਕਰ ਰਹੀ ਹੈ, ਨਿਰਦਈ ਢੰਗ ਦੇ ਨਾਲ ਕਿਸਾਨਾਂ ਨੂੰ ਪੇਸ਼ ਆ ਰਹੀ ਹੈਗੀ, ਭਾਵੇਂ ਉਸ ਟਾਈਮ ਦੇ ਉੱਤੇ ਇਹਨੂੰ ਕਾਨੂੰਨਾਂ ਨੂੰ ਵਾਪਸ ਲੈਣ ਲਈ ਮਜਬੂਰ ਕਰ ਦਿੱਤਾ, ਪਰ ਕੁਛ ਘਟਨਾਵਾਂ ਇਸ ਤਰ੍ਹਾਂ ਦੀਆਂ ਹੋ ਗਈਆਂ, ਜਿਵੇਂ ਹਰਿਆਣੇ ਦੇ ਵਿੱਚ ਇੰਨਾ ਅੰਦੋਲਨ ਦਾ ਜ਼ੋਰ ਸੀਗਾ, ਫਿਰ ਵੀ ਉੱਥੇ ਆਪਣੀ ਸਰਕਾਰ ਬਣਾਉਣ 'ਚ ਕਾਮਯਾਬ ਹੋ ਗਏ। ਇਹਨਾਂ ਗੱਲਾਂ ਤੋਂ ਤੁਹਾਨੂੰ ਨਿਰਾਸ਼ਤਾ ਨਹੀਂ ਹੁੰਦੀ ਵੀ ਲੋਕ ਮਤਲਬ ਕਿਸੇ ਸਰਕਾਰ ਦਾ ਕਿਰਦਾਰ ਦੇਖਣ ਦੇ ਬਾਵਜੂਦ ਵੀ ਉਹਨੂੰ ਫਤਵਾ ਦੇਈ ਜਾਂਦੇ ਨੇ?
ਬਿਲਕੁਲ ਜੀ, ਪਿਛਲੇ ਟਾਈਮਾਂ ਤੋਂ ਰਾਜੇ ਰਾਜ ਕਰਦੇ ਸੀ, ਹੁਣ ਵੋਟ ਰਾਜ ਆ ਜੀ, ਲੋਕਤੰਤਰ ਆ। ਲੋਕਤੰਤਰ 'ਚ ਆਪਾਂ ਨੂੰ ਜੇ ਨਹੀਂ ਕੋਈ ਪਾਰਟੀ ਪਸੰਦ, ਨਹੀਂ ਕੋਈ ਸਰਕਾਰ ਪਸੰਦ, ਆਪਾਂ ਨੂੰ ਚੇਂਜ ਕਰਨੀ ਚਾਹੀਦੀ ਆ। ਉਹ ਹੁਣ ਪਤਾ ਨਹੀਂ ਵਾਹਿਗੁਰੂ ਨੂੰ ਪਤਾ ਜੀ ਕਿਵੇਂ ਉੱਥੇ ਸਰਕਾਰ ਬਣੀ ਆ ਜਾਂ ਉਹਨਾਂ ਦੀ ਕੀ ਸੋਚ ਆ। ਪਰ
ਇੱਕ ਤੁਸੀਂ ਗੱਲ ਕੀਤੀ ਹੈ ਕਿ ਤੁਸੀਂ ਸੋਸ਼ਲ ਮੀਡੀਆ ਦੇ ਵੀ ਨਾਲ ਜੁੜੇ ਹੋਏ ਹੋ।
ਹਾਂਜੀ।
ਸੋਸ਼ਲ ਮੀਡੀਆ ਦੇ ਵਿੱਚ ਤੁਸੀਂ ਮੇਰੇ ਖਿਆਲ ਹੈ ਸੁਪਰੀਮ ਕੋਰਟ ਦੇ ਰੋਲ ਬਾਰੇ ਵੀ ਕਾਫੀ ਚਰਚਾ ਸੁਣੀ ਹੋਏਗੀ ਕਿ ਸੁਪਰੀਮ ਕੋਰਟ ਦਾ ਜਿਹੜਾ ਰੋਲ ਹੈਗਾ ਉਹ ਕੋਈ ਬਹੁਤਾ ਸੰਤੋਸ਼ਜਨਕ ਨਹੀਂ ਰਿਹਾ। ਇਹ ਖਾਸ ਕਰਕੇ ਜਿਹੜਾ ਡੱਲੇਵਾਲ ਸਾਹਿਬ ਵਾਲੇ ਕੇਸ ਦੇ ਮਾਮਲੇ ਜੋ ਸੁਣਵਾਈ ਹੋਈ, ਜੋ ਹਰਿਆਣਾ ਸਰਕਾਰ ਨੇ ਰਿਟ ਕੀਤੀ ਸੀ, ਜਿਹਨੂੰ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਹਦਾਇਤ ਕੀਤੀ ਸੀ ਕਿ ਤੁਸੀਂ ਇਹ ਰਸਤਾ ਕਲੀਅਰ ਕਰੋ, you should not block it, ਹਫਤੇ ਦੇ ਵਿੱਚ ਵਿੱਚ ਟਾਈਮ ਦਿੱਤਾ ਸੀ। ਪਰ ਉਹਨਾਂ ਨੇ ਕੀ ਕੀਤਾ ਕਿ ਕਮੇਟੀ ਬਣਾਤੀ ਹੈ ਕਿ 5 ਮੈਂਬਰੀ ਕਿ ਇਹ ਮਸਲੇ ਤੇ ਸੁਣਵਾਈ ਕਰੇਗੀ ਔਰ ਉੱਥੇ ਸਟੇ ਕਰ ਦਿੱਤਾ ਆਰਡਰ ਹਾਈ ਕੋਰਟ ਦਾ। ਸੈਂਟਰ ਸਰਕਾਰ ਨੂੰ ਕੋਈ ਇੰਸਟਰਕਸ਼ਨ ਨਹੀਂ ਜਾਰੀ ਕੀਤੀ ਪਹਿਲੀਆਂ 3 ਪੇਸ਼ੀਆਂ ਦੇ ਵਿੱਚ। ਤਾਂ ਇਹ ਇਹੋ ਜਿਹੇ ਹਾਲਤ ਦੇ ਵਿੱਚ ਜਿਹੜੇ ਤੁਸੀਂ ਕਹਿੰਦੇ ਹੋ ਕਿ ਸਾਡਾ ਦੇਸ਼ ਡੈਮੋਕ੍ਰੈਟਿਕ ਕੰਟਰੀ ਹੈਗਾ, ਇੱਥੇ ਡੈਮੋਕ੍ਰੈਟਿਕ ਇੰਸਟੀਟਿਊਸ਼ਨਸ ਨੇਗੀਆਂ, ਸੰਸਥਾਵਾਂ ਨੇ, ਤੇ ਨਿਆਂ ਦੀ ਸੰਸਥਾ ਸਭ ਤੋਂ ਵੱਡੀ ਮੰਨੀ ਜਾਂਦੀ ਹੈ ਸੁਪਰੀਮ ਕੋਰਟ। ਸੁਪਰੀਮ ਕੋਰਟ ਦੇ ਰੋਲ ਨੂੰ ਅੰਗਦੇ ਹੋਏ, ਦੇਖਦੇ ਹੋਏ ਤੁਸੀਂ ਕੁਝ ਕਹਿਣਾ ਚਾਹੋਗੇ ਇਹਦੇ ਬਾਰੇ?
ਸੁਪਰੀਮ ਕੋਰਟ 'ਚ ਵੀ ਜਿਹੜੇ ਅਫਸਰ ਨੇ, ਕੋਈ ਜੱਜ ਸਾਹਿਬਾਨ ਨੇ, ਕੋਈ ਉਹਨਾਂ ਦੀ ਕਮੇਟੀ ਬਹਿੰਦੀ ਆ। ਪਹਿਲਾਂ ਹੀ ਮੈਂ ਗੱਲ ਕਹੀ ਆ ਵੀ ਮੰਨ ਲਓ ਉਹ ਵੀ ਇਨਸਾਨ ਹੀ ਨੇ, ਇਨਸਾਨੀਅਤ ਤੌਰ 'ਤੇ ਜੋ ਵੀ ਫੈਸਲਾ ਲੈਂਦੇ ਨੇ ਉਹ ਹਕੂਮਤ ਤੋਂ ਨਹੀਂ, ਪਰਮਾਤਮਾ ਦੀ ਨਿਗਾਹ ਹੇਠ ਹਾਜ਼ਰ ਨਾਜ਼ਰ ਹੋ ਕੇ ਇਨਸਾਨੀਅਤ ਤੌਰ 'ਤੇ ਹੀ ਫੈਸਲੇ ਲੈਣੇ ਚਾਹੀਦੇ ਨੇ ਜੀ। ਅਸੀਂ ਸਭ ਤੋਂ ਪਹਿਲਾਂ ਸਾਡੇ ਸਿਸਟਮ ਦੇ ਹਿਸਾਬ ਨਾਲ ਇਨਸਾਨੀਅਤ ਵੱਡੀ ਆ, ਇਨਸਾਨੀਅਤ ਦੇ ਦੇਖ ਨਾਲ ਹਕੂਮਤ ਦਾ ਨਹੀਂ ਕਿਸੇ ਵੀ ਨਹੀਂ ਚੱਲਣਾ ਚਾਹੀਦਾ। ਆਪਦੇ ਤੌਰ 'ਤੇ ਜੋ ਬਣਦਾ ਸਹੀ ਤਾਂ ਉਹ ਫੈਸਲਾ ਲੈਣ, ਕਿਸੇ ਵੀ ਪੱਖ 'ਚ, ਅੱਜ ਵਾਲੇ 'ਚ ਨਹੀਂ, ਆਉਣ ਵਾਲੇ ਟਾਈਮ 'ਚ ਵੀ। ਕਿਸੇ ਵੀ ਮੰਨ ਲਓ ਅੱਜ ਦਾ ਕਿਸਾਨੀ ਆ, ਕੱਲ੍ਹ ਨੂੰ ਕਿਸੇ ਵੀ ਸ਼੍ਰੇਣੀ ਨੇ ਕਿਸੇ ਨਾਲ ਕੋਈ ਧੱਕਾ ਕਰ ਰਹੀ ਆ ਗੌਰਮੈਂਟ, ਤਾਂ ਸੁਪਰੀਮ ਕੋਰਟ 'ਚ ਜੋ ਵੀ ਮੰਨ ਲਓ ਮੌਕੇ 'ਤੇ ਪਾਵਰਸ਼ੀਲ ਅਫਸਰ ਨੇ, ਉਹਨਾਂ ਨੂੰ ਕਿਸੇ ਹਕੂਮਤ ਦਾ ਨਹੀਂ, ਉਹਨਾਂ ਨੂੰ ਪਬਲਿਕ 'ਤੇ ਕਾਨੂੰਨੀ ਜੋ ਬਣਦੀ ਆ ਉਹ ਸਹੀ 100% ਕਰਨੀ ਚਾਹੀਦੀ ਆ। ਪਰ
ਪਰ ਬਹੁਤ ਸਾਰੇ ਸਿਆਸੀ ਹਲਕੇ ਕਹਿ ਰਹੇ ਨੇ ਕਿ ਇਹ ਪਤਾ ਹੋਣ ਦੇ ਬਾਵਜੂਦ ਵੀ ਸੁਪਰੀਮ ਕੋਰਟ ਨਿਰਪੱਖ ਫੈਸਲੇ ਨਹੀਂ ਲੈ ਰਹੀ ਇਸ ਇਸ਼ੂ ਦੇ ਉੱਤੇ।
ਫਿਰ
ਤਾਂ ਹੁਣ ਜਦੋਂ ਇਸ ਤਰ੍ਹਾਂ ਦੀ ਹਾਲਤ ਬਣ ਜਾਂਦੀ ਹੈ ਕਿ ਜਿਹੜੀ ਜਮਹੂਰੀਅਤ ਦੀ ਰਾਖੀ ਕਰਨ ਵਾਲੀ ਸੰਸਥਾ ਹੈ ਉਹੀ ਮਤਲਬ ਇਨਸਾਫ ਨਾ ਦੇਵੇ ਲੋਕਾਂ ਨੂੰ, ਤੇ ਕਈ ਵਾਰੀ ਫਿਰ ਹਾਲਾਤ ਮਤਲਬ ਹਿੰਸਕ ਰੁਖ ਅਖਤਿਆਰ ਕਰ ਜਾਂਦੇ ਨੇ। ਤੇ ਇਹਦਾ ਹੱਲ ਕੀ ਦੇਖਦੇ ਹੋ ਤੁਸੀਂ?
वो तो दबाव में काम कर रहे हैं जी, दबाव में काम कर रहे हैं, उन्हें पक्षपात नहीं करना चाहिए।
ਹਾਂ, ਉਹ ਦਬਾਅ 'ਚ ਕੰਮ, ਪਰ ਇਹਦਾ ਮਤਲਬ ਲੋਕ ਕੀ ਕਰਨ ਫਿਰ?
वो सरकार और पब्लिक का पक्षपात कर रही हैं।
ਸਰਕਾਰ ਮਤਲਬ ਜ਼ਬਰ ਢਾ ਰਹੀ ਹੈ। ਦੇਖੋ, ਇੱਕ 101 ਦੇ ਜਥੇ 3 ਭੇਜੇ, 6 ਤਰੀਕ ਨੂੰ, 8 ਤਰੀਕ ਨੂੰ, 14 ਤਰੀਕ ਨੂੰ ਸ਼ੰਭੂ ਬਾਰਡਰ ਤੋਂ ਇਹਨਾਂ ਦੋਨਾਂ ਮੋਰਚਿਆਂ ਨੇ, ਠੀਕ ਹੈ, ਉਹਦੇ ਉੱਤੇ ਉਸੇ ਤਰ੍ਹਾਂ ਦੀ ਮਤਲਬ ਅਥਰੂ ਗੈਸ ਦੇ ਗੋਲੇ ਸਿੱਟੇ ਗਏ, ਜ਼ਬਰ ਕੀਤਾ ਗਿਆ, ਬੁਲਟ ਜਿਹੜੀਆਂ ਸ਼ੈੱਲ ਉਹਨਾਂ ਦੇ ਉੱਤੇ ਬਹਾਏ ਗਏ, ਗੰਦੇ ਪਾਣੀ ਦੀਆਂ ਬੁਛਾੜਾਂ ਪਾਈਆਂ ਗਈਆਂ। ਤੇ ਜਿਹੜੇ ਉਹ ਕਹਿੰਦੇ ਸੀ ਵੀ ਜੇ ਟਰੈਕਟਰਾਂ ਤੋਂ ਬਿਨਾਂ ਆਓਗੇ ਤਾਂ ਅਸੀਂ ਤੁਹਾਨੂੰ ਲੰਘਣ ਦੇਵਾਂਗੇ, ਉਤੋਂ ਵੀ ਉਹ ਮੁੱਕਰ
सर, ये ज्यादती है, मतलब ये पब्लिक के साथ ज्यादती हो रही है और ये सेंट्रल गवर्नमेंट के दबाव में जब जब फैसला कर रहे हैं तो देश की हालत अच्छी नहीं हो सकती।
ਨਹੀਂ, ਜ਼ਿਆਦਤੀ ਤਾਂ ਹੋ ਰਹੀ ਹੈ। ਮੇਰਾ ਸਵਾਲ ਇਹ ਹੈ ਕਿ ਬਿਲਕੁਲ ਇਹ ਜ਼ਿਆਦਤੀ ਹੋ ਰਹੀ ਹੈ, ਤਾਂ ਇਹੋ ਜਿਹੇ ਹਾਲਾਤ ਦੇ ਵਿੱਚ ਫਿਰ ਲੋਕ ਕੀ ਕਰਨ?
ਜ਼ਿਆਦਤੀ ਹੋ ਰਹੀ ਹੈ। ਹੈਂ?
ਜਿਹੜਾ ਸ਼ਾਂਤੀ ਦਾ ਰਸਤਾ ਹੈਗਾ, ਉਸ ਨੂੰ ਉਹਨਾਂ ਨੇ ਬੰਦ ਕਰ ਦਿੱਤਾ। ਅਦਾਲਤ ਇੱਕ ਆਖਰੀ ਮਤਲਬ ਰਸਤਾ ਹੁੰਦਾ ਹੈ ਕਿ ਅਦਾਲਤ ਸਾਡੀ ਸੁਣੂਗੀ। ਜਿਵੇਂ ਆਪਾਂ ਕਹਿੰਦੇ ਨੇ ਨਾ, ਪਿੰਡਾਂ 'ਚ ਕੋਈ ਲੜਾਈ ਹੋ ਜੇ, गांवों में कोई झगड़ा हो जाता है ना, एक दूसरे से ज्यादती करता है, तो दूसरा कहता है, यार कोई बात नहीं, ये मेरे से ज्यादती कर गया, ऊपर तो भगवान बैठा है, वो इंसाफ करेगा, उसके घर में अंधेर नहीं है, ऐसा बोलते हैं ना?
हाँ, हाँ, हाँ। हाँ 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 बिल्कुल बोलते हैं।
तो यहाँ तो सब कुछ उल्ट पुलट है यहाँ क्या
मतलब सरकार ने जैसे जो देश का राजा है, उसने पब्लिक बारे सोचना चाहिए।
चाहिए।
इनके बारे में भी सोचना चाहिए।
पर वो सोचते
और उनकी सोच अच्छी सोच होनी चाहिए, क्योंकि देश का जो मुखिया होता है, मुखिया की सोच अच्छी नहीं होगी तो फिर देश का व्यवस्था खराब होगी। उसने जैसे अपने देश के लिए रोडों के बारे में सोचा, कितने अच्छे रोड बनाए। जो अच्छे काम करेंगे, पब्लिक उसको अच्छा बताएगी, जो बुरे काम करेंगे, उनको बुरा बताएगी। अब जय जवान जय किसान का नारा लगता है। अब जब किसान और जवान ही तंग होगा
ਤੁਸੀਂ ਕੁਝ ਬੋਲਣਾ ਚਾਹੋਗੇ?
अब जब जवान जवान और किसान ही तंग होगा तो देश का भविष्य खराब होने को।
ਇਹ ਜਿਹੜੇ ਜਿਹੜੇ ਸਵਾਲ ਮੈਂ ਕੀਤੇ ਆ, ਇਹਨਾਂ ਚੋਂ ਕਿਸੇ ਵੀ ਇੱਕ ਸਵਾਲ ਦੇ ਉੱਤੇ ਤੁਸੀਂ ਆਪਣੇ ਵਿਚਾਰ ਰੱਖ
ਦੇਖੋ, ਜਿਵੇਂ ਤੁਹਾਡਾ ਇਹੀ ਸਵਾਲ ਇਹਨਾਂ ਨੂੰ ਹੋਇਆ ਜੀ, ਜੋ ਇਹਨਾਂ ਨੇ ਹੁਣ ਗੱਲ ਮਤਲਬ ਮੁੱਦੇ ਦੀ ਗੱਲ ਕੀਤੀ ਹੈ ਵੀ ਜੈ ਜਵਾਨ ਤੇ ਜੈ ਕਿਸਾਨ ਦਾ, ਇਹ ਡੈਮੋਕ੍ਰੈਟਿਕ ਕੰਟਰੀ ਹੈ।
ਆਪਣਾ ਨਾਮ ਦੱਸੋ।
ਮੇਰਾ ਨਾਮ ਸ਼ੁਭਨਾਮ ਕਰਨਵੀਰ ਸਿੰਘ ਹੈ ਜੀ।
ਪੁਨੀਆ।
ਤੇ ਪੁਨੀਆ ਨਿਵਾਸ ਦੇ ਨਾਲ ਹੀ ਮੈਂ ਜੁੜਿਆ ਹੋਇਆ ਇਹਨਾਂ ਨਾਲ ਹੀ। ਤੇ ਜਿਹੜਾ ਵੀ ਇਹਨਾਂ ਨੇ ਗੱਲ ਕੀਤੀ ਹੈ ਵੀ ਜਿਹੜੇ ਜੈ ਜਵਾਨ ਤੇ ਜੈ ਕਿਸਾਨ ਤੰਗ ਨੇਗੇ ਮਤਲਬ ਡੈਮੋਕ੍ਰੈਟਿਕ ਤੋਂ ਹੀ, ਤਾਂ ਫਿਰ ਸਰਕਾਰ ਨੂੰ ਇਹਨਾਂ ਤੇ ਹੀ ਸੋਚਣਾ ਚਾਹੀਦਾ। ਜੇ ਆਮ ਪਬਲਿਕ ਹੀ ਤੰਗ ਰਹੂਗੀ ਤਾਂ ਫਿਰ ਤਾਂ ਕੁਝ ਵੀ ਹੈ। ਜੋ ਵੀ ਡੈਮੋਕ੍ਰੈਟਿਕ ਦੇ ਨਾਲ ਜੁੜਨਾ ਵੀ ਚਾਹੀਦਾ ਹੈ, ਪਰ ਚੱਲਣਾ ਵੀ ਚਾਹੀਦਾ ਹੈ। ਜਿਵੇਂ ਯੂਥ ਆਈਕਨ ਬਣੇ ਹੋਏ ਨੇ, ਯੂਥ ਆਈਕਨਾਂ ਨਾਲ ਵੀ ਚੱਲਣਾ ਚਾਹੀਦਾ ਇਹ ਹੈ ਜੀ।
Okay, thank you so much. ਤੁਸੀਂ